ਅੱਛਾ ਜੀਵਨ, ਇੱਕ ਗੱਲ ਦੱਸਾਂ, ਪਰਸਨਲ ਗੱਲ ਅੱਜ ਮੈਂ ਕਰਨ ਲੱਗਿਆ ਕਿਉਂਕਿ ਮੈਨੂੰ ਵਧੀਆ ਆਨੰਦ ਆ ਰਿਹਾ, ਤੁਸੀਂ ਸੁਣ ਰਹੇ ਹੋ, ਮੈਂ ਗਾ ਰਿਹਾ। ਮੈਨੂੰ ਮੇਰੀ Girlfriend ਦੱਸਾਂ ਕਦੋਂ ਛੱਡ ਕੇ ਗਈ? ਉਸ ਦਿਨ ਸਾਰੇ ਲੋਕ Cake ਕੱਟਦੇ ਆ ਮੇਰਾ, ਮੇਰੇ ਜਨਮ ਦਿਨ ਵਾਲੇ ਦਿਨ ਛੱਡ ਕੇ ਗਈ ਆ। ਤੇ ਹਰ ਸਾਲ ਖੁਸ਼ੀ ਮਨਾਉਂਦੇ ਆ Cake ਕੱਟ ਕੇ। ਮਿਕਸ ਹੋ ਗਈ। ਹਾਂ, ਮੈਂ ਵੀ ਸ਼ਿੱਦਤ ਨਾਲ ਪਿਆਰ ਕੀਤਾ ਜਿਹਨੇ ਵੀ ਕੀਤਾਗਾ। ਮੈਂ ਕੋਈ ਖਸਮ ਬਣਾਇਆ ਗੈਰੀ ਸੰਧੂ, ਨਾ ਤਾਂ ਉਹ ਤੋਂ ਸੋਹਣਾ ਕੋਈ ਲੱਗਦਾ, ਨਾ ਹੀ ਲੱਗਣਾ ਮੈਨੂੰ ਜ਼ਿੰਦਗੀ ਦੇ ਵਿੱਚ, ਇੱਕੋ ਹੀ ਆ। ਏਦਾਂ ਹੀ ਪਿਆਰ ਇੱਕ ਹੀ ਕੀਤਾ, ਦੂਜੀ ਵਾਰ ਹੋਇਆ ਹੀ ਨਹੀਂ। ਫਿਰ ਆਪਣੇ ਦਿਲ ਨਾਲ ਬਹਿ ਕੇ ਗੱਲਾਂ ਕਰ ਲੈਣਾ ਕਿ ਕੋਈ ਗੱਲ ਨਹੀਂ ਮਿੱਤਰਾ, ਤੂੰ ਹਟਿਆ ਤਾਂ ਹੈ ਨਹੀਂ ਉਸ ਟਾਈਮ, ਵੀ ਇੰਨੀ ਕੁ ਤਾਂ ਤੇਰੇ ਨਾਲ ਬਣਦੀ ਸੀ। ਹਾਂ, ਇੰਨੀ ਕੁ ਸਜ਼ਾ ਤਾਂ ਚਾਹੀਦੀ ਸੀ, ਹੋ ਮਿਲਣੀ ਤੈਨੂੰ ਇਹ ਦਿਲਾ ਮੇਰਿਆ, ਰੋਕਿਆ ਬਥੇਰਾ ਤੂੰ ਨਾ ਮੁੜਿਆ, ਹੁਣ ਰੋਣਾ ਏ ਪੀੜਾਂ ਨੇ ਜਦੋਂ ਘੇਰਿਆ, ਹੁਣ ਰੋਣਾ ਏ ਪੀੜਾਂ ਨੇ ਜਦੋਂ ਘੇਰਿਆ। ਕਿਉਂ ਬਿਨਾਂ ਵਜ੍ਹਾ ਬਦਨਾਮ ਹੋਇਆ, ਕਿਉਂ ਸਸਤਾ ਤੇਰਾ ਦਾਮ ਹੋਇਆ, ਕਿਉਂ ਉਹਦੇ ਲਈ ਤੂੰ ਆਮ ਹੋਇਆ, ਉਹਨੇ ਸਾਬਿਤ ਕਰ ਦਿੱਤਾ। ਯਕੀਨ ਹੈ ਮੈਨੂੰ ਸ਼ੱਕ ਵੀ ਨਹੀਂ, ਉਹਦੀ ਰੋਈ ਹੋਣੀ ਅੱਖ ਵੀ ਨਹੀਂ, ਮੇਰਾ ਪਿਆਰ ਉਹਦੇ ਲਈ ਕੱਖ ਵੀ ਨਹੀਂ, ਉਹਨੇ ਸਾਬਿਤ ਕਰ ਦਿੱਤਾ। ਸਾਡੇ ਪਰਾਂ ਤੋਂ ਸਿੱਖੀ ਉੱਡਣਾ ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ ਨੀ ਤੈਨੂੰ ਮੋਤੀਆਂ ਦੀ ਚੋਗ ਚਗਾ ਕੇ। ਸਾਡੇ ਪਰਾਂ ਤੋਂ ਸਿੱਖੀ ਉੱਡਣਾ ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਅੱਛਾ, ਹੁਣ ਜਿਹੜੇ ਛੱਡ ਕੇ ਗਏ ਉਹਨਾਂ ਨੂੰ ਆਪਾਂ ਦੱਸਾਂ ਕੀ ਕਹੀਦਾ? ਤੂੰ ਰੋਏਗਾ, ਕੁਰਲਾਏਗਾ, ਹੱਥ ਕੰਨਾਂ ਨੂੰ ਲਾਏਗਾ, ਤੂੰ
ਹੱਥ ਕੰਨਾਂ ਨੂੰ ਰੋਏਗਾ, ਕੁਰਲਾਏਗਾ, ਹੱਥ ਨੂੰ ਹੱਥ ਕੰਨਾਂ ਨੂੰ ਲਾਏਗਾ।
ਦਿਨ ਵਿੱਚ ਹੀ ਦਿਸੂ ਹਨੇਰਾ, ਸੁੰਨਾ ਵਾ ਚਾਰ ਚੁਫੇਰਾ, ਯਾਦ ਮੇਰੀ ਨੇ ਯਾਰਾ ਤੈਨੂੰ ਪਾ ਲੈਣਾ ਏ ਘੇਰਾ।
ਪਾ ਲੈਣਾ ਏ ਘੇਰਾ, ਪਾ ਲੈਣਾ ਏ ਘੇਰਾ, ਪਾ ਲੈਣਾ ਏ ਘੇਰਾ, ਪਾ ਲੈਣਾ ਏ ਘੇਰਾ।
ਜੇ ਤੂੰ ਮੁੜ ਕੇ ਨਾ ਮੇਰੇ ਕੋਲ ਆਇਆ ਓਏ, ਨਾ ਬਦਲਦੀ ਮੇਰਾ, ਨਾ ਬਦਲਦੀ ਮੇਰਾ।
ਜੇ ਤੂੰ ਮੁੜ ਕੇ ਨਾ ਮੇਰੇ ਕੋਲ ਆਇਆ ਵੇ, ਨਾ ਬਦਲ ਦੇਈਂ ਮੇਰਾ, ਨਾ ਬਦਲ ਦੇਈਂ ਮੇਰਾ।
ਜੇ ਤੂੰ ਮੁੜ ਕੇ ਨਾ ਆਇਆ ਓਏ, ਨਾ ਬਦਲਦੀ ਮੇਰਾ, ਨਾ ਬਦਲਦੀ ਮੇਰਾ।
ਕੋਲ
ਕਾਲੀਆਂ ਕਾਲੀਆਂ ਰਾਤਾਂ ਨੂੰ ਗਿਣੇਗਾ ਤਾਰੇ ਤਾਰੇ ਰੋ ਰੋ ਕੇ, ਇੰਨੇ ਤੈਨੂੰ ਸਾਹ ਵੀ ਨਹੀਂ ਆਉਣੇ ਜਿੰਨੇ ਆ ਜਾਣੇ ਹੌਕੇ ਵੇ। ਕਾਲੀਆਂ
ਕਾਲੀਆਂ ਰਾਤਾਂ ਨੂੰ ਗਿਣੇਗਾ ਤਾਰੇ ਤੂੰ ਰੋ ਰੋ ਕੇ,
ਇੰਨੇ ਤੈਨੂੰ ਸਾਹ ਵੀ ਨਹੀਂ ਆਉਣੇ ਜਿੰਨੇ ਆ ਜਾਣੇ ਹੌਂਕੇ ਵੇ। ਸ਼ੀਸ਼ੇ ਦੇ ਵਿੱਚੋਂ ਤੇਰਾ ਨਜ਼ਰੀ ਆਊਗਾ ਮੇਰਾ, ਅੱਖਾਂ ਵਿੱਚ ਅੱਖਾਂ ਪਾ ਲਈ ਜੇ ਕਰ ਸਕਦਾ ਏ ਜੇਰਾ।
ਕਰ ਸਕਦਾ ਏ ਜੇਰਾ, ਕਰ ਸਕਦਾ ਏ ਜੇਰਾ, ਕਰ ਸਕਦਾ ਏ ਜੇਰਾ, ਕਰ ਸਕਦਾ ਏ ਜੇਰਾ।
ਖੁਦਾ ਮੈਨੂੰ ਮਾਰ ਮੁਕਾਵੇ ਜਾਂ ਅੱਗ ਲਾਵੇ ਜਾਨੀ ਓਏ, ਸ਼ਾਇਦ ਤੈਨੂੰ ਸ਼ਰਮ ਆ ਜਾਵੇ, ਹਾਂ ਆ ਜਾਵੇ ਜਾਨੀ ਓਏ। ਖੁਦਾ ਮੈਨੂੰ
ਮਾਰ ਮੁਕਾਵੇ ਜਾਂ ਅੱਗ ਲਾਵੇ ਜਾਨੀ ਵੇ,
ਸ਼ਾਇਦ ਤੈਨੂੰ ਸ਼ਰਮ ਆ ਜਾਵੇ, ਹਾਂ ਆ ਜਾਵੇ
ਜਾਨੀ ਵੇ।
ਸ਼ੀਸ਼ੇ ਦੇ ਵਿੱਚੋਂ ਤੇਰਾ ਨਜ਼ਰੀ ਆਊਗਾ ਅੱਖਾਂ ਵਿੱਚ ਅੱਖਾਂ ਪਾ ਲਈ ਜੇ ਕਰ ਸਕਦਾ ਏ ਜੇਰਾ।
ਮੇਰਾ, ਕਰ ਸਕਦਾ ਏ ਜੇਰਾ, ਕਰ ਸਕਦਾ ਏ ਜੇਰਾ, ਕਰ ਸਕਦਾ ਏ ਜੇਰਾ, ਕਰ ਸਕਦਾ ਏ ਜੇਰਾ।
ਜੇ ਤੂੰ ਮੁੜ ਕੇ ਨਾ ਮੇਰੇ ਕੋਲ ਆਇਆ ਓਏ, ਨਾ ਬਦਲਦੀ ਮੇਰਾ, ਨਾ ਬਦਲਦੀ ਮੇਰਾ।
ਜੇ ਤੂੰ ਮੁੜ ਕੇ ਨਾ ਮੇਰੇ ਕੋਲ ਆਇਆ ਵੇ, ਨਾ ਬਦਲ ਦੇਈਂ ਮੇਰਾ, ਨਾ ਬਦਲ ਦੇਈਂ। ਜੇ ਤੂੰ ਮੁੜ ਕੇ ਨਾ ਮੇਰੇ ਕੋਲ ਆਇਆ ਵੇ, ਨਾ ਬਦਲ ਦੇਈਂ ਮੇਰਾ, ਨਾ ਬਦਲ ਦੇਈਂ ਮੇਰਾ।
ਆਵੇਂ ਤੇ ਤੈਨੂੰ ਦੱਸਾਂ ਕਿਵੇਂ ਮੇਰੇ ਗੁਜ਼ਰੇ ਨੇ ਸਾਲ ਵੇ। ਆਵੇਂ ਤੇ ਤੈਨੂੰ ਦੱਸਾਂ ਕਿਵੇਂ ਮੇਰੇ
ਗੁਜ਼ਰੇ ਨੇ ਸਾਲ ਵੇ।
ਆਵੇਂ ਤੇ ਤੈਨੂੰ ਦੱਸਾਂ ਕਿਵੇਂ ਮੇਰੇ ਗੁਜ਼ਰੇ ਨੇ ਸਾਲ ਵੇ।
ਆਵੇ ਤੇ ਤੈਨੂੰ ਦੱਸਾਂ ਕਿਵੇਂ ਗੁਜ਼ਰੇ ਨੇ ਸਾਲ।